ਬਾਈ ਸਾਲ ਦੀ ਡਿੰਪਲ ਰੰਧਾਵਾ, ਜਿਸਨੇ ਕਿ ਅਬੋਹਰ ਦੇ ਰਹਿਣ ਵਾਲੇ ਮੁੰਡੇ ਦੇ ਨਾਲ ਵਿਆਹ ਕਰਵਾਇਆ, ਘਰ ਦੇ ਵਿੱਚ ਸੁੱਖ ਸ਼ਾਂਤੀ ਲਿਆਉਣ ਦੇ ਲਈ ਅਤੇ ਪਰਿਵਾਰ ਨੂੰ ਠੀਕ ਢੰਗ ਦੇ ਨਾਲ ਚਲਾਉਣ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਸੀ। ਦੋਹਾਂ ਦੇ ਘਰ ਇੱਕ ਧੀ ਦੇ ਵੱਲੋਂ ਹੀ ਜਨਮ ਲਿਆ ਗਿਆ, ਪਰ ਆਪਸੀ ਰਿਸ਼ਤਾ ਫਿਰ ਵੀ ਨਹੀਂ ਸੁਧਰਿਆ। ਇਸ ਮਗਰੋਂ ਡਿੰਪਲ ਰੰਧਾਵਾ ਨੇ ਵਾਪਸ ਆਪਣੇ ਪੇਕੇ ਘਰ ਜਾਣ ਦੀ ਸਲਾਹ ਮਸ਼ਵਰਾ ਕਰ ਲਈ ਅਤੇ ਦਿਲ ਦੇ ਵਿੱਚ ਠਾਣ ਲਿਆ ਕਿ ਉਹ ਆਪਣੀ ਜ਼ਿੰਦਗੀ ਹੁਣ ਇਕੱਲੇ ਕੱਢੇਗੀ, ਆਪਣੀ ਧੀ ਦੇ ਸਹਾਰੇ ਅਤੇ ਉਸ ਦੀ ਹੀ ਪਰਵਰਿਸ਼ ਦੇ ਵਿੱਚ ਆਪਣਾ ਸਾਰਾ ਸਮਾਂ ਲਗਾਵੇਗੀ। ਇਸ ਦੇ ਚਲਦੇ ਹੋਏ ਉਹ ਆਪਣੇ ਪੇਕੇ ਘਰ ਦੇ ਵਿੱਚ ਵਾਪਸ ਚਲੀ ਗਈ, ਪਰ ਉੱਥੇ ਜਾ ਕੇ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਕੁਝ ਨਾ ਕੁਝ ਕੰਮਕਾਰ ਤਾਂ ਕਰਨਾ ਪੈਣਾ ਹੈ, ਕਿਉਂਕਿ ਧੀ ਦੀ ਪਰਵਰਿਸ਼ ਦੇ ਲਈ ਪੈਸਾ ਵੀ ਬਹੁਤ ਜ਼ਰੂਰੀ ਹੈ ਅਤੇ ਆਪਣੇ ਭਵਿੱਖ ਨੂੰ ਵੀ ਬਚਾ ਕੇ ਰੱਖਣ ਦੇ ਲਈ ਉਸ ਨੂੰ ਨੌਕਰੀ ਹੀ ਕਰਨੀ ਪਵੇਗੀ। ਇਸ ਮਗਰੋਂ ਅਬੋਹਰ ਦੇ ਹੀ ਇੱਕ ਜਿਮ ਦੇ ਵਿੱਚ ਨੌਕਰੀਆਂ ਨਿਕਲਦੀਆਂ ਨੇ, ਉਸ ਦੇ ਵਿੱਚ ਡਿੰਪਲ ਰੰਧਾਵਾ ਭਰ ਦਿੰਦੀ ਹੈ ਪੋਸਟ ਅਤੇ ਉਸ ਨੂੰ ਇਹ ਨੌਕਰੀ ਮਿਲ ਵੀ ਗਈ। ਨੌਕਰੀ ਕਰਦੇ ਹੋਏ ਜਿਮ ਦੇ ਵਿੱਚ ਹੀ ਉਸ ਦੀ ਮੁਲਾਕਾਤ ਇੱਕ ਮੁੰਡੇ ਦੇ ਨਾਲ ਹੁੰਦੀ ਹੈ, ਜਿਸ ਦੇ ਨਾਲ ਉਹ ਲਿਵ ਇਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਹੈ। ਇਸ ਮੁੰਡੇ ਦਾ ਨਾਮ ਸੀ ਗੌਤਮ। ਰੱਖੜੀ ਤੋਂ ਇੱਕ ਦਿਨ ਪਹਿਲਾਂ ਉਸਨੇ ਖੂਬ ਧੂਮ-ਧਾਮ ਦੇ ਨਾਲ ਆਪਣਾ ਜਨਮ ਦਿਨ ਮਨਾਇਆ। ਬਹੁਤ ਖੁਸ਼ ਸੀ ਉਹ, ਪਰ ਨਹੀਂ ਪਤਾ ਸੀ ਕਿ ਇਸ ਜਨਮ ਦਿਨ ਤੋਂ ਬਾਅਦ ਚਿੰਤਾਵਾਂ ਦੇ ਬੱਦਲ ਦੇ ਵਿੱਚ ਉਸਨੇ ਘਿਰ ਜਾਣਾ ਅਤੇ ਬਾਅਦ ਦੇ ਵਿੱਚ ਉਸਦੀ ਮ੍ਰਿਤਕ ਦੇਹ ਬਰਾਮਦ ਹੋਣੀ ਹੈ। ਉਹ ਮਾਸੂਮ ਬੱਚੀ ਅੱਜ ਜਿਸ ਦੇ ਕੋਲ ਨਾ ਪਿਓ ਨੇ ਹੀ ਉਸ ਨੂੰ ਪਿਆਰ ਕੀਤਾ ਓਨਾ ਤੇ ਨਾ ਹੀ ਉਸ ਦੀ ਮਾਂ ਹੀ ਉਸ ਦੇ ਕੋਲ ਰਹੀ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹ ਆਪਣਾ ਭਵਿੱਖ ਕਿਵੇਂ ਸੋਚੇਗੀ? ਖੈਰ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਜੇਕਰ ਆਪਾਂ ਡਿੰਪਲ ਰੰਧਾਵਾ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਬਾਬਤ ਪਤਾ ਚੱਲਦਾ ਹੈ ਕਿ ਕਿੰਜ ਇੱਕ ਰਿਸ਼ਤੇ ਤੋਂ ਟੁੱਟ ਕੇ ਉਸਨੇ ਦੂਸਰਾ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਲਿਵ ਇਨ ਦੇ ਵਿੱਚ ਉਹ ਰਹਿ ਰਹੀ ਸੀ, ਪਰ ਜਦੋਂ ਉਸ ਦੀ ਜਾਨ ਜਾਂਦੀ ਹੈ ਤਾਂ ਨਾ ਤਾਂ ਉਸ ਦਾ ਇਹ ਲਿਵ ਇਨ ਪਾਰਟਨਰ ਅਤੇ ਨਾ ਹੀ ਉਸ ਦਾ ਪਤੀ, ਦੋਵਾਂ ਦੇ ਵਿੱਚੋਂ ਕੋਈ ਵੀ ਉਸ ਦੀ ਮ੍ਰਿਤਕ ਦੇਹ ਲੈਣ ਦੇ ਲਈ ਤਿਆਰ ਨਹੀਂ ਹੁੰਦਾ। ਆਖਿਰ ਨੂੰ ਉਸ ਦੇ ਪੇਕੇ ਘਰ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਤੇ ਮ੍ਰਿਤਕ ਦੇਹ ਉਹਨਾਂ ਨੂੰ ਸੌਂਪੀ ਜਾਂਦੀ ਹੈ। ਸਾਰੇ ਮੁੱਦੇ ਤੇ ਗੱਲਬਾਤ ਕਰਨੀ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਲਿਵ ਇਨ ਦੇ ਵਿੱਚ ਰਹਿਣ ਦੀ ਮਰਜ਼ੀ ਖੁਦ ਦੀ ਕੁੜੀ ਅਤੇ ਮੁੰਡੇ ਦੀ ਹੁੰਦੀ ਹੈ, ਪਰ ਉਹ ਸਾਰੀਆਂ ਜ਼ਿੰਮੇਵਾਰੀਆਂ ਕਿੱਥੇ ਨੇ ਜਿਹੜੀਆਂ ਕਿ ਉਹਨਾਂ ਨੂੰ ਨਿਭਾਉਣੀਆਂ ਚਾਹੀਦੀਆਂ ਨੇ। ਲਿਵ ਇਨ ਦੇ ਵਿੱਚ ਰਹਿਣ ਤੋਂ ਬਾਅਦ ਕੁੜੀ ਅਤੇ ਮੁੰਡਾ ਇੱਕ ਦੂਸਰੇ ਨੂੰ ਬੇਕਦਰੀ ਕਰਕੇ ਇਸ ਤਰ੍ਹਾਂ ਛੱਡ ਦਿੰਦੇ ਨੇ ਕਿ ਦੂਸਰਾ ਵਿਅਕਤੀ ਆਪਣੇ ਆਪ ਨੂੰ ਵਰਤਿਆ ਗਿਆ ਸਮਝਦਾ ਹੈ ਤੇ ਨਾਲ ਹੀ ਇਹੋ ਜਿਹੇ ਕਾਂਡ ਹੋ ਜਾਂਦੇ ਨੇ, ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਸ ਦੇ ਵਿੱਚ ਕੋਈ ਕਿਸੇ ਦੀ ਜਾਨ ਤੱਕ ਲੈਣ ਦੇ ਲਈ ਉਤਾਰੂ ਹੋ ਜਾਂਦਾ ਹੈ। ਹਾਲਾਂਕਿ ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਜੇਕਰ ਕੋਈ ਤੁਹਾਨੂੰ ਪਿਆਰ ਕਰਦਾ ਹੈ, ਤੁਹਾਨੂੰ ਇੰਨਾ ਹੱਕ ਦੇ ਰਿਹਾ ਆਪਣੇ ਉੱਪਰ, ਤਾਂ ਤੁਸੀਂ ਉਸ ਦੀ ਜ਼ਿੰਦਗੀ ਹੀ ਖੋਹ ਲਵੋ। ਤਾਂ ਖੈਰ, ਇਸ ਪੂਰੇ ਮਾਮਲੇ ਦੇ ਵਿੱਚ ਤਾਂ ਇਹ ਦੇਖਣ ਨੂੰ ਮਿਲਿਆ ਕਿ ਪਿਆਰ ਮੁਹੱਬਤ ਰਿਸ਼ਤਾ ਜੋੜਨ ਤੋਂ ਬਾਅਦ ਵੀ ਕਿਸੇ ਨੇ ਇਸ ਕੁੜੀ ਦੀ ਕਦਰ ਨਹੀਂ ਕੀਤੀ। ਪਤੀ ਦੇ ਘਰ ਤੋਂ ਉਹ ਪਹਿਲਾਂ ਹੀ ਜਾ ਚੁੱਕੀ ਸੀ ਅਤੇ ਹੁਣ ਜਦੋਂ ਲਿਵ ਇਨ ਪਾਰਟਨਰ ਨੇ ਵੀ ਉਸ ਦੀ ਮ੍ਰਿਤਕ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ ਤਾਂ ਇਹ ਸਵਾਲ ਜ਼ਰੂਰ ਬਣਦਾ ਹੈ ਕਿ ਆਖਿਰਕਾਰ ਉਸ ਕੁੜੀ ਦੇ ਲਏ ਗਏ ਫੈਸਲੇ ਗਲਤ ਸੀ ਜਾਂ ਫਿਰ ਇਹ ਲੋਕ ਜਿਨ੍ਹਾਂ ਦੇ ਨਾਲ ਉਹ ਰਹਿ ਰਹੀ ਸੀ।